ਬਾਈ ਅੱਜ ਆਪਣੇ ਕੋਲੇ ਆ ਨਵੇਂ ਤਿੰਨ ਤੀਰ ਤਿਆਰ ਕੀਤੇ ਹੋਏ ਆ। ਫਿਲਹਾਲ ਤੁਸੀਂ ਇਹਨਾਂ ਦੇ ਪੰਖ ਦਾ ਰੰਗ ਦੇਖੋ ਬਈ, ਸਾਰਿਆਂ ਦਾ ਉਤਰ ਚੁੱਕਿਆ। ਹੁਣੇ ਹੁਣੇ ਬਈ ਇਹਦੇ ਨਾਲ ਮੈਂ ਦੋ ਸ਼ਾਰਟ ਵੀਡੀਓ ਬਣਾ ਲਈਆਂ, ਇਸ ਕਰਕੇ ਇਹਨਾਂ ਦੇ ਪੰਖ ਦਾ ਜਿਹੜਾ ਰੰਗ ਨਾ ਉੱਡ ਗਿਆ। ਜਦੋਂ ਤੀਰ ਆਰ ਪਾਰ ਹੁੰਦਾ, ਉਹ ਕੀ ਹੁੰਦਾ, ਟਾਰਗੇਟ, ਜਦੋਂ ਬਈ ਉਸ ਟਾਰਗੇਟ ਦੇ ਆਰ ਪਾਰ ਹੁੰਦਾ ਨਾ ਤੀਰ, ਉਦੋਂ ਰੰਗ ਝੜ ਈ ਜਾਂਦਾ ਪੰਖ ਦਾ, ਕਿਉਂਕਿ ਜਿਹੜਾ ਇਹ ਪੰਖ ਹੈ, ਇਹ ਆਪਣੀ ਜਿਹੜੀ ਬਾਕਸ ਬੰਦ ਕਰਨ ਵਾਲੀ ਟੇਪ ਹੁੰਦੀ ਹੈ, ਚੌੜੀ ਟੇਪ ਪਾਣੀ ਰੰਗ ਦੀ, ਉਹਦੇ ਉੱਤੇ ਆਪਣਾ ਰੰਗ ਮਾਰਿਆ ਹੋਇਆ ਤੇ ਇਹਨੇ ਉੱਡ ਹੀ ਜਾਣਾ ਹੁੰਦਾ। ਸਭ ਤੋਂ ਪਹਿਲਾਂ ਬਈ ਆਪਾਂ ਗੱਲ ਕਰਦੇ ਹਾਂ ਲੱਕੜ ਦੇ ਬਾਰੇ। ਲੱਕੜ ਕੋਈ ਵੀ ਹੋ ਸਕਦੀ ਹੈ, ਆਪਾਂ ਨੂੰ ਸਾਫ਼ ਲੱਕੜ ਚਾਹੀਦੀ ਹੈ, ਉਹਦੇ ਵਿੱਚ ਗੰਢ ਨਹੀਂ ਹੋਣੀ ਚਾਹੀਦੀ ਗੀ। ਜਿਵੇਂ ਮੈਂ ਇੱਕ ਸਪੈਦੇ ਦੀ ਫੱਟੀ ਲਈ ਆ, ਉਹਦੇ ਵਿੱਚ ਗੰਢਾਂ ਸੀਗੀਆਂ, ਪਰ ਉਹਨਾਂ ਵਿੱਚੋਂ ਆਪਾਂ ਚੌਣਵੀਆਂ ਚੌਣਵੀਆਂ ਸਟਿੱਕਾਂ ਤਿਆਰ ਕਰ ਲੈਣੀਆਂ ਸਾਫ਼, ਜਿਹੜਾ ਕਿ ਤੀਰ ਆਪਣਾ ਟੁੱਟੇ ਨਾ ਬਾਅਦ ਚੋਂ। ਸਭ ਤੋਂ ਪਹਿਲਾਂ ਬਈ ਤੀਰ ਤਿਆਰ ਕਰਨ ਵਾਸਤੇ ਜਿਹੜੀ ਆਪਣੇ ਕੋਲ ਸਪੈਦੇ ਦੀ ਫੱਟੀ ਆ, ਉਹਦੀਆਂ ਆਪਾਂ ਪਤਲੀਆਂ ਪਤਲੀਆਂ ਸਟਿੱਕਾਂ ਤਿਆਰ ਕਰ ਲੈਣੀਆਂ 3 ਬਾਈ 3 ਸੂਤ ਦੀਆਂ। ਇਹਨਾਂ ਸਟਿੱਕਾਂ ਦੇ ਵਿੱਚੋਂ ਆਪਾਂ ਵਧੀਆ ਵਧੀਆ ਸਟਿੱਕਾਂ ਚੁਣ ਲੈਣੀਆਂ। ਮੇਰੇ ਕੋਲ ਬਈ ਤਿੰਨ ਸਟਿੱਕਾਂ ਹੀ ਵਧੀਆ ਤਿਆਰ ਹੋਈਆਂ, ਬਾਕੀ ਸਟਿੱਕਾਂ ਸੀਗੀਆਂ ਉਹਨਾਂ ਦੇ ਵਿੱਚ ਗੰਢਾਂ ਸੀਗੀਆਂ, ਉਹ ਟੁੱਟ ਗਈਆਂ ਸੀਗੀਆਂ। ਤੇ ਹੁਣ ਬਈ ਇਸ ਤੋਂ ਬਾਅਦ ਵਾਰੀ ਆਉਂਦੀ ਹੈ ਇਹਨਾਂ ਸਟਿੱਕਾਂ ਨੂੰ ਗੋਲ ਕਰਨ ਦੀ। ਸਟਿੱਕਾਂ ਨੂੰ ਗੋਲ ਕਰਨ ਵਾਸਤੇ ਆਪਾਂ ਨੂੰ ਇੱਕ ਕਟਰ ਦੀ ਜ਼ਰੂਰਤ ਪਊਗੀ ਤੇ ਇੱਕ ਡਰਿਲ ਦੀ। ਇਹ ਵਾਲਾ ਜਿਹੜਾ ਆਪਣੇ ਕੋਲੇ ਬਈ ਕਟਰ ਹੈ, ਇਹਦਾ ਜਿਹੜਾ ਹੋਲ ਹੈਗਾ 3 ਸੂਤ, ਜਿਹੜੀ ਆਪਣੀ ਸਟਿੱਕ ਉਹ ਮੇਰੀ ਅੱਧੀ ਸੂਤ ਜ਼ਿਆਦਾ ਰੱਖੀ ਹੋਈ ਹੈ 3 ਸੂਤ ਤੋਂ। ਤੇ ਜਦੋਂ ਆਪਾਂ ਬਈ ਡਰਿਲ ਦੇ ਨਾਲ ਇਸ ਸਟਿੱਕ ਨੂੰ ਇਸ ਕਟਰ ਦੇ ਅੰਦਰ ਦੀ ਲੰਘਾਵਾਂਗੇ ਤੇ ਜਿਹੜੀ ਸਟਿੱਕ ਆਪਣੀ ਪੂਰੀ ਵਧੀਆ ਗੋਲ ਹੋ ਜਾਊਗੀ। ਸਟਿੱਕ ਨੂੰ ਗੋਲ ਕਰਨ ਤੋਂ ਬਾਅਦ ਇਹਦੇ ਤੇ ਬਈ ਰੇਗਮਾਰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਆਪਾਂ ਇਹ ਤੇ ਰੇਗਮਾਰ ਲਾ ਲੈਂਦੇ ਹਾਂ, ਤੁਸੀਂ ਹੁਣ ਦੇਖੋ ਸਟਿੱਕ ਕਿੰਨੀ ਵਧੀਆ ਸਮੂਥ ਹੋ ਗਈ ਹੈ। ਤੇ ਹੁਣ ਵਾਰੀ ਆਉਂਦੀ ਹੈ ਬਈ ਸਟਿੱਕ ਤੇ ਟੱਕ ਲਾਉਣ ਦੀ। ਤੁਸੀਂ ਜਿਹੜਾ ਸਟਿੱਕ ਤੇ ਮੈਂ ਟੱਕ ਲਾ ਰਿਹਾ ਦੇਖ ਰਹੇ ਨਾ ਗ੍ਰਾਈਂਡਰ ਦੇ ਨਾਲ, ਇਹ ਜਿਹੜਾ ਬਈ ਮੈਂ ਟੱਕ ਤਿਆਰ ਕਰ ਰਿਹਾ, ਜਿਹੜਾ ਆਪਣਾ ਕਮਾਨ ਹੁੰਦਾ ਉਹਦੀ ਜਿਹੜੀ ਤਾਰ ਹੁੰਦੀ ਹੈ, ਤਾਰ ਦੇ ਉੱਤੇ ਤੀਰ ਨੇ ਟਿਕਣਾ ਹੁੰਦਾ, ਇਸ ਕਰਕੇ ਟੱਕ ਆਪਾਂ ਨੂੰ ਤਿਆਰ ਕਰਨੇ ਪੈਂਦੇ ਆ। ਇਹ ਬਸ 2 ਕੁ ਸੂਤ ਦਾ ਤਿਆਰ ਕਰਨਾ ਹੁੰਦਾ, ਉਸ ਤੋਂ ਜ਼ਿਆਦਾ ਆਪਾਂ ਨੂੰ ਜ਼ਿਆਦਾ ਡੂੰਘਾ ਕਰਨ ਦੀ ਕੋਈ ਜ਼ਰੂਰਤ ਹੈ ਨਹੀਂ ਗੀ। ਤੇ ਚਲੋ ਹੁਣ ਵਾਰੀ ਆਉਂਦੀ ਹੈ ਬਈ ਪੰਖ ਤਿਆਰ ਕਰਨ ਦੀ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਜਿਹੜੇ ਇਹਦੇ ਪੰਖ ਆ ਉਹ ਮੈਂ ਜਿਹੜੀ ਬਾਕਸ ਬੰਦ ਕਰਨ ਵਾਲੀ ਟੇਪ ਹੁੰਦੀ ਹੈ ਨਾ ਪਾਣੀ ਰੰਗ ਦੀ, ਉਹ ਮੈਂ ਯੂਜ਼ ਕਰ ਰਿਹਾ, ਤੁਸੀਂ ਦੇਖ ਵੀ ਰਹੇ ਆ। ਤੇ ਬਸ ਆਪਾਂ ਇਹਦੇ 4-4 ਇੰਚ ਦੇ ਪੀਸ ਲੈ ਕੇ ਪੰਖ ਦੇ ਉੱਤੇ ਲਾ ਲੈਣੇ ਆ ਤੇ ਬਾਅਦ ਚੋਂ ਪੰਖ ਦਾ ਡਿਜ਼ਾਈਨ ਤਿਆਰ ਕਰ ਦੇਣਾ। ਹੁਣ ਬਸ ਇਸ ਤੋਂ ਬਾਅਦ ਇਹਦੇ ਉੱਤੇ ਆਪਾਂ ਕਲਰ ਕਰ ਦੇਣਾ ਰੈੱਡ। ਆਪਾਂ ਕੋਈ ਵੀ ਕਰ ਸਕਦੇ ਹਾਂ, ਮੇਰੇ ਕੋਲ ਰੈੱਡ ਸੀਗਾ, ਉਹ ਮੈਂ ਕਲਰ ਕਰਤਾ। ਤੇ ਇਸ ਤੋਂ ਬਾਅਦ ਬਈ ਹੁਣ ਵਾਰੀ ਆ ਚੁੱਕੀ ਆ ਤੀਰ ਨੂੰ ਸ਼ਾਰਪ ਕਰਨ ਦੀ। ਆਪਾਂ ਜਿਹੜੇ ਤੀਰ ਆ ਬਿਲਕੁਲ ਸਿੰਪਲ ਤਿਆਰ ਕੀਤੇ, ਇਸ ਕਰਕੇ ਆਪਾਂ ਇਹਦੀ ਨੋਕ ਆ ਉਹ ਆਪਾਂ ਮੂਹਰੋਂ ਹੀ ਤਿੱਖੀ ਕਰਤੀ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਜਿਹੜੇ ਤੀਰ ਆ ਬਿਲਕੁਲ ਰੈਡੀ ਹੋ ਚੁੱਕੇ ਆ। ਲਓ ਬਈ ਹੁਣ ਮੈਂ ਨਿਸ਼ਾਨੇ ਲਾਉਣਾ ਤੇ ਤੁਸੀਂ ਚੈੱਕ ਕਰੋ। ਚਲੋ ਠੀਕ ਆ ਬਾਈ, ਇਹ ਸੀ ਇੱਕ ਛੋਟੀ ਜਿਹੀ ਵੀਡੀਓ, ਛੋਟੀ ਜਿਹੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਕਿ ਆਪਾਂ ਨਵੇਂ ਤਰੀਕੇ ਨਾਲ, ਸੌਖੇ ਤਰੀਕੇ ਨਾਲ ਇਹ ਜਿਹੜੇ ਤੀਰ ਆ ਕਿਵੇਂ ਤਿਆਰ ਕਰ ਸਕਦੇ ਆ। ਬਾਕੀ ਬਾਈ ਜੇਕਰ ਤੁਹਾਨੂੰ ਮੇਰਾ ਕੰਮ ਵਧੀਆ ਲੱਗਦਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਮੈਂ ਤੁਹਾਨੂੰ ਮਿਲਦਾ ਨੈਕਸਟ ਵੀਡੀਓ ਵਿੱਚ ਨਵੇਂ ਜੁਗਾੜ ਨਾਲ।